ਸੂਬੇ ਦੇ ਵਿੱਚ ਹੜ੍ਹ ਨੂੰ ਲੈ ਕੇ ਚੇਤਾਵਨੀ ਦੇ ਦਿੱਤੀ ਗਈ ਹੈ। ਜੀ ਹਾਂ, ਦੱਸ ਦਈਏ ਕਿ ਪੰਜ ਜ਼ਿਲ੍ਹਿਆਂ ਦੇ ਵਿੱਚ ਫਲੈਸ਼ ਫਲੱਡ ਦੀ ਚੇਤਾਵਨੀ ਜਿਹੜੀ ਉਹ ਜਾਰੀ ਕਰ ਦਿੱਤੀ ਗਈ ਹੈ। ਸੋ ਹਿਮਾਚਲ ਦੇ ਵਿੱਚ ਲਗਾਤਾਰ ਕੁਦਰਤ ਦਾ ਕਹਿਰ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ ਤੇ ਇਸੇ ਦੇ ਵਿਚਾਲੇ ਹਿਮਾਚਲ ਦੇ ਪੰਜ ਜ਼ਿਲ੍ਹਿਆਂ ਦੇ ਵਿੱਚ ਫਲੈਸ਼ ਫਲੱਡ ਦੀ ਚੇਤਾਵਨੀ ਜਿਹੜੀ ਜਾਰੀ ਕਰ ਦਿੱਤੀ ਗਈ ਹੈ। ਚੰਬਾ, ਕਾਂਗੜਾ, ਕੁੱਲੂ, ਸ਼ਿਮਲਾ ਤੇ ਮੰਡੀ ਦੇ ਵਿੱਚ ਇਹ ਚੇਤਾਵਨੀ ਜਿਹੜੀ ਦਿੱਤੀ ਗਈ ਹੈ। ਦੱਸ ਦਈਏ ਕਿ ਜਿੱਥੇ ਲਗਾਤਾਰ ਮੀਂਹ ਪੈ ਰਹੇ ਨੇ, ਉੱਥੇ ਹੀ ਇੱਕੋ ਰਾਤ ਦੇ ਵਿੱਚ ਸਤਾਰਾਂ ਜਗ੍ਹਾ ਦੇ ਉੱਤੇ ਹਿਮਾਚਲ ਦੇ ਵਿੱਚ ਬੱਦਲ ਫਟਣ ਦੀਆਂ ਘਟਨਾਵਾਂ ਵਾਪਰਦੀਆਂ ਨੇ, ਜਿਸ ਦੇ ਵਿੱਚ ਇੱਕ ਸੌ ਅਠਾਹਠ ਲੋਕਾਂ ਦੇ ਘਰ ਜਿਹੜੇ ਤਬਾਹ ਹੋ ਗਏ, ਮਲਬੇ ਦੇ ਹੇਠ ਲੋਕ ਜਿਹੜੇ ਦੱਬੇ ਗਏ, ਜਿਸ ਤੋਂ ਬਾਅਦ ਸੀਐਮ ਸੁੱਖੂ ਜੋ ਨੇ ਉਹਨਾਂ ਦੇ ਵੱਲੋਂ ਹੜ੍ਹ ਪੀੜਤਾਂ ਦੇ ਨਾਲ ਜਾ ਕੇ ਰਾਬਤਾ ਜਿਹੜਾ ਕੀਤਾ ਜਾ ਰਿਹਾ। ਉੱਥੇ ਉਹਨਾਂ ਦੀ ਮਦਦ ਦੇ ਲਈ ਹੈਲੀਕਾਪਟਰ ਦੇ ਰਾਹੀਂ ਉਹਨਾਂ ਨੂੰ ਰਾਸ਼ਨ ਜਿਹੜਾ ਪਹੁੰਚਾਇਆ ਜਾ ਰਿਹਾ ਤੇ ਖੁਦ ਹੜ੍ਹ ਵਾਲੀਆਂ ਜਿਹੜੀਆਂ ਥਾਵਾਂ ਨੇ, ਜਿੱਥੇ ਬੱਦਲ ਫਟਿਆ, ਜਿੱਥੇ ਹੜ੍ਹ ਆਏ, ਉੱਥੇ ਜਾ ਕੇ ਖੁਦ ਸੀਐਮ ਦੇ ਵੱਲੋਂ ਜਾਇਜ਼ਾ ਜਿਹੜਾ ਲਿਆ ਜਾ ਰਿਹਾ।